ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਪੰਜਵਾਂ। ਸਾਜਨਾ ਸੰਤ ਆਓ ਮੇਰੇ ਰਹਾਉ। ਆਨੰਦਾ ਗੁਣ ਗਾਏ ਮੰਗਲ ਕਸ ਮਲਾ ਮਿਟ ਜਾਹੇ ਪ੍ਰੇਰੈ। ਸੰਤ ਚਰਨ ਧਰੋ ਮਾਥੈ ਚਾਂਦਨਾ ਗ੍ਰਹਿ ਹੋਏ ਅੰਧੇਰੈ। ਸੰਤ ਪ੍ਰਸਾਦ ਕਮਲ ਬਿਗਸੈ ਗੋਬਿੰਦ ਭਜੋ ਪੇਖ ਨੇਰੈ। ਪ੍ਰਭ ਕਿਰਪਾ ਤੇ ਸੰਤ ਪਾਏ ਵਾਰ ਵਾਰ ਨਾਨਕ ਉਹ ਬੇਰੈ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਨ ਗੋਪਾਲ ਤੇਰੀ ਮੋਹ ਮਾਨ ਧੋਹ ਭਰਮ ਰਾਖ ਲੀਜੈ ਕਾਟ ਬੇਰੀ ਰਹਾਉ। ਬੂੜਤ ਸੰਸਾਰ ਸਾਗਰ ਉਦਰੇ ਹਰ ਸਿਮਰਤ ਨਾਗਰ। ਸੀਤਲਾ ਹਰ ਨਾਮ ਤੇਰਾ ਪੂਰਨੋ ਠਾਕੁਰ ਪ੍ਰਭ ਮੇਰਾ। ਦੀਨ ਦਰਦ ਨਿਵਾਰ ਤਾਰਨ ਹਰ ਕਿਰਪਾ ਨਿਧ ਪਤ ਉਧਾਰਨ। ਕੋਟ ਜਨਮ ਦੂਖ ਕਰ ਪਾਇਓ ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ। ਕਾਨੜਾ ਮਹੱਲਾ ਪੰਜਵਾਂ। ਧੰਨ ਓ ਪ੍ਰੀਤ ਚਰਨ ਸੰਗ ਲਾਗੀ ਕੋਟ ਜਾਪ ਤਾਪ ਸੁਖ ਪਾਏ ਆਏ ਮਿਲੇ ਪੂਰਨ ਬਡਭਾਗੀ ਰਹਾਉ। ਮੋਇ ਨਾਥ ਦਾਸ ਜਨ ਤੇਰਾ ਅਵਰ ਓਟ ਸਗਲੀ ਮੋਇ ਤਿਆਗੀ। ਭੌਰ ਭਰਮ ਕਾਟੇ ਪ੍ਰਭ ਸਿਮਰਤ ਗਿਆਨ ਅੰਜਨ ਮਿਲ ਸੋਵਤ ਜਾਗੀ। ਤੂੰ ਥਾਉ ਬੜ ਵਡੋ ਸੁਆਮੀ ਕਿਰਪਾ ਸਿੰਧ ਪੂਰਨ ਰਤਨਾਗੀ। ਨਾਨਕ ਜਾਚਕ ਹਰ ਹਰ ਨਾਮ ਮੰਗੈ ਮਸਤਕ ਆਨ ਧਰਿਓ ਪ੍ਰਭ ਪਾਗੀ। ਕਾਨੜਾ ਮਹੱਲਾ ਪੰਜਵਾਂ। ਕੁਚਲ ਕਠੋਰ ਕਪਟ ਕਾਮੀ ਜਿਉ ਜਾਣੈ ਤਿਉ ਤਾਰ ਸੁਆਮੀ ਰਹਾਉ। ਤੂੰ ਸਮਰੱਥ ਸਰਨ ਜੋਗ ਤੂੰ ਰਾਖੈ ਆਪਣੀ ਕਲ ਧਾਰ। ਜਾਪ ਤਾਪ ਨੇਮ ਸੁਚ ਸੰਜਮ ਨਾਹੀ ਅਨਬਿੱਧੇ ਛੁਟਕਾਰ। ਗਰਤ ਘੋਰ ਅੰਤੇ ਕਾਢੋ ਪ੍ਰਭ ਨਾਨਕ ਨਦਰ ਨਿਹਾਰ। ਕਾਨੜਾ ਮਹੱਲਾ ਪੰਜਵਾਂ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਰ ਪਤ ਨਮਸਕਾਰੈ ਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ ਰਹਾਉ। ਕਵਨ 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 ਗੁਣ ਕਹੀਐ ਅੰਤ ਨਹੀਂ ਕਿਛ ਪਾਰੈ। ਲਾਖ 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 ਕਈ ਕੋਰੈ ਕੋ ਹੈ ਸੋ ਵਿਚਾਰੈ। ਬਿਸਮ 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 ਹੀ ਭਈ ਹੈ ਲਾਲ ਗੁਲਾਲ ਰੰਗਾਰੈ। ਕਉ ਨਾਨਕ ਸੰਤ ਨਿਰਾਸਾਈ ਹੈ ਜਿਉ ਚਾਖ ਗੂੰਗਾ ਮੁਸਕਾਰੈ। ਕਾਨੜਾ ਮਹੱਲਾ ਪੰਜਵਾਂ। ਨਾ ਜਾਣੀ ਸੰਤਨ ਪ੍ਰਭ ਬਿਨ ਆਨ। ਊਚ ਨੀਚ ਸਭ ਪੇਖ ਸਮਾਨੋ ਮੁਖ ਬਕਨੋ ਮਨ ਮਾਨ ਰਹਾਉ। ਘਟ ਘਟ ਪੂਰ ਰਹੇ ਸੁਖ ਸਾਗਰ ਭੈ ਭੰਜਨ ਮੇਰੇ ਪ੍ਰਾਨ। ਮਨੈ ਪ੍ਰਗਾਸ ਭਇਓ ਭਰਮ ਨਾਸਿਓ ਮੰਤਰ ਦਿਓ ਗੁਰ ਕਾਨ। ਕਤਰੇ ਕਰਤਿਗ ਕਰੁਣਾਮੈ ਅੰਤਰ ਜਾਮੀ ਗਿਆਨ। ਆਠ ਪਹਿਰ ਨਾਨਕ ਜਸ ਗਾਵੈ ਮੰਗਨ ਕੋ ਹਰ ਦਾਨ।
ਕਾਨੜਾ ਮਹੱਲਾ ਪੰਜਵਾਂ। ਕਹਿਨ ਕਹਾਵਨ ਕੋ ਕਈ ਕੇਤੈ, ਸੋ ਜਨ ਬਿਰਲੋ ਹੈ ਸੇਵਕ ਜੋ ਤਤ ਜੋਗ ਕੋ ਬੇਤੈ ਰਹਾਉ। ਦੁਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ। ਸੋਗ ਨਾਹੀ ਸਦਾ ਹਰਖੀ ਹੈ ਰੇ, ਛੋੜ ਨਾਹੀ ਕਿਛ ਲੇਤੈ। ਕਹੁ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ। ਕਾਨੜਾ ਮਹੱਲਾ ਪੰਜਵਾਂ। ਹੀਏ ਕੋ ਪ੍ਰੀਤਮ ਬਿਸਰ ਨ ਜਾਏ, ਤਨ ਮਨ ਗਲਤ ਭਏ ਤੇ ਸੰਗੇ। ਮੋਹਨੀ ਮੋਇ ਰਹੀ ਮੋਰੀ ਮਾਇ ਰਹਾਉ। ਜੈ ਜੈ ਪੈ ਕਹੋ ਬਿਰਥਾ ਹਉ ਆਪਣੀ, ਤਿਉ ਤਿਉ ਗਏ ਰਹੇ ਅਟਕਾਏ। ਅਨਕ ਭਾਂਤ ਕੀ ਏਕੈ ਜਾਲੀ, ਤਾ ਕੀ ਗੰਠ ਨਹੀਂ ਛੁਰਾਏ। ਫਿਰਤ ਫਿਰਤ ਨਾਨਕ ਦਾਸ ਆਇਓ, ਸੰਤਨ ਹੀ ਸਰਨਾਏ। ਕਾਟੇ ਅਗਿਆਨ ਭਰਮ ਮੋਹ ਮਾਇਆ, ਲਿਓ ਕੰਠ ਲਗਾਏ। ਕਾਨੜਾ ਮਹੱਲਾ ਪੰਜਵਾਂ। ਆਨੰਦ ਰੰਗ ਬਿਨੋਦ ਹਮਾਰੈ, ਨਾਮੋ ਗਾਵਨ ਨਾਮ ਧਿਆਵਨ, ਨਾਮ ਹਮਾਰੇ ਪ੍ਰਾਨ ਆਧਾਰੈ ਰਹਾਉ। ਨਾਮੋ ਗਿਆਨ ਨਾਮ ਇਸਨਾਨਾ, ਹਰ ਨਾਮ ਹਮਾਰੇ ਕਾਰਜ ਸਵਾਰੈ। ਹਰ ਨਾਮੋ ਸੋਭਾ ਨਾਮ ਬਡਾਈ, ਭੌਜਲ ਬਿਖਮ ਨਾਮ ਹਰ ਤਾਰੈ। ਅਗੰਮ ਪਦਾਰਥ ਅਲਾਲ ਅਮੋਲਾ, ਭਇਓ ਪ੍ਰਾਪਤ ਗੁਰ ਚਰਨਾਰੈ। ਕਹੁ ਨਾਨਕ ਪ੍ਰਭ ਭਏ ਕਿਰਪਾਲਾ, ਮਗਨ ਭਏ ਹੀਰੈ ਦਰਸਾਰੈ। ਕਾਨੜਾ ਮਹੱਲਾ ਪੰਜਵਾਂ। ਸਾਜਨ ਮੀਤ ਸੁਆਮੀ ਨੇਰੋ, ਪੇਖਤ ਸੁਨਤ ਸਭਨ ਕੈ ਸੰਗੇ। ਥੋਰੈ ਕਾਜ ਬੁਰੋ ਕੈ ਫੇਰੋ ਰਹਾਉ। ਨਾਮ ਬਿਨਾ ਜੇਤੋ ਲਪਟਾਇਓ, ਕਛੂ ਨਹੀਂ ਨਾਹੀ ਕਛ ਤੇਰੋ। ਆਗੈ ਦ੍ਰਿਸ਼ਟ ਆਵਤ ਸਭ ਪ੍ਰਗਟ, ਈਹਾ ਮੋਹਿਓ ਭਰਮ ਅੰਧੇਰੋ। ਅਟਕਿਓ ਸੁਤ ਬਨਤਾ ਸੰਗ ਮਾਇਆ, ਦੇਵਨਹਾਰ ਦਾਤਾਰ ਬਿਸੇਰੋ। ਕਹੁ ਨਾਨਕ ਏਕੈ ਭਰੋਸੋ, ਬੰਧਨ ਕਾਟਨਹਾਰ ਗੁਰ ਮੇਰੋ। ਕਹੁ ਨਾਨਕ ਏਕੈ ਭਰੋਸੋ, ਬੰਧਨ ਕਾਟਨਹਾਰ ਗੁਰ ਮੇਰੋ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।